ਅ ਜਿਹੜਾ ਲੁਧਿਆਣੇ ਦਾ ਬਿੱਟੂ ਬਿੱਟੂ ਰਮਨੀਤ ਬਿੱਟੂ ਬਿਆਨਤ ਸਿੰਘ ਦਾ ਪੁੱਤਰਾ ਉਹ ਹਾਰਿਆ ਸੀ ਉਹ ਹਾਰਿਆਂ ਨੂੰ ਅਗਲੇ ਨੇ ਮੰਤਰੀ ਬਣਾਤਾ ਵੇਖੋ ਤੁਸੀਂ ਹਾਰਿਆਂ ਨੂੰ ਮੰਤਰੀ ਬਣਾਤਾ ਜਿੱਤੇ ਤੇ ਦੂਜੀ ਵਾਰੀ ਐਨਐਸਐ ਲਾਤੀ ਮਾੜਾ ਅਮਰਤਪਾਲੀ ਹਜੇ ਮਾੜਾ ਡਿਬਰੂਗੜਾ ਦਾ ਬਾਬਾ ਹੀ ਹਜੇ ਵੀ ਵੇਖੋ ਦਿਮਾਗ ਆ ਕੋਪੜ ਚ ਸੋਚ ਤਾਂ ਲਓ ਪਤੰਦਰੋ ਤੇ ਬੜਿਆਂ ਨੇ ਰੌਲਾ ਪਾਇਆ ਸੀ ਉਹ ਇੰਦਾ ਵਕੀਲ ਬੀਜੇਪੀ ਦਾ ਬੰਦਾ ਉਹ ਇੰਦਾ ਵਕੀਲ ਬੀਜੇਪੀ ਦਾ ਬੰਦਾ ਉਹ ਅਮਰਤਪਾਲ ਬੀਜੇਪੀ ਦਾ ਬੰਦਾ ਅਮਰਤਪਾਲ ਦਾ ਪਾਪਾ ਬੀਜੇਪੀ ਦਾ ਬੰਦਾ ਅਮਰਤਪਾਲ ਦੀ ਮੰਮੀ ਬੀਜੇਪੀ ਦੀ 100 ਲੱਖ ਦੀ ਲਾਹਣ ਤਾਂ ਤੁਹਾਡੇ ਉੱਤੇ ਉਹ ਕੋਈ ਤੁਹਾਡਾ ਸਟੈਂਡ ਵੀ ਹੈਗਾ ਕਿਸੇ ਤੁਸੀਂ ਗੱਲ ਤੇ ਟਿਕੇ ਵੀ ਹੋ ਤੁਸੀਂ ਜਿਹੜਾ ਬੰਦਾ ਬਾਹਰਲੀ ਫੋਰਨ ਕੰਟਰੀ ਦੇ ਵਿੱਚ ਬਹਿ ਕੇ ਪੰਜਾਬ ਲਈ ਬੋਲਦਾ ਉਹਨੂੰ ਤੁਸੀਂ ਗੱਲ ਇਹ ਕਰਦੇ ਹੋ ਉਹ ਪੰਜਾਬ ਨਹੀਂ ਆਉਂਦਾ ਓਏ ਪੰਜਾਬ ਆ ਕੇ ਨਹੀਂ ਬੋਲਦਾ ਓ ਜਦੋਂ ਪੰਜਾਬ ਆ ਕੇ ਉੱਤਰਦਾ ਮੁੜ ਕੇ ਤੁਸੀਂ ਆਨੇ ਓਏ ਮੋਨਾ ਕੋਨਾ ਇਹ ਸਿੱਖੀ ਦੀ ਗੱਲ ਕਿਵੇਂ ਕਰਨ ਲੱਗ ਪਿਆ ਉਹਨੇ ਅਮਰਤ ਸ਼ਾਕ ਲਿਆ ਓ ਜਰ ਉਹਨੇ ਅਮਰਤ ਸ਼ਾਕ ਲਿਆ ਓ ਇਹਨੇ ਅਮਰਤ ਕਿਵੇਂ ਸ਼ਾਕ ਲਿਆ ਇਹ ਤਾਂ ਬੀਜੇਪੀ ਦਾ ਲੱਗਦਾ ਇਹ ਤਾਂ ਪ੍ਰਿੰਟਡ ਕੀਤਾ ਬੰਦਾ ਇਹਦਾ ਬਾਹਰੋਂ ਲਿਆਂਦਾ ਹੀ ਬੀਜੇਪੀ ਨੇ ਬੰਦਾ ਹੁ ਕਿਸੇ ਗੱਲ ਤੇ ਤਾਂ ਟਿਕ ਜੋ ਤੁਸੀਂ ਕਿਸੇ ਗੱਲ ਤੇ ਦਿਆਲਾ ਸਰ ਜਲੰਧਰ ਵਾਲਾ ਭਾਈ ਇਹ ਜਲੰਧਰ ਵਾਲਾ ਨਾ ਉਹਨੂੰ ਬੇਨਤੀ ਕਰਦਾ ਵੀਰੇ ਤੂੰ ਬੜੀ ਸੌਖੀ ਰੋਟੀ ਖਾਣਾ ਜਲੰਧਰ ਵਾਲਿਆ ਵੀ ਸਾਡਾ ਤੇਰੇ ਨਾਲ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੈਗਾ ਨਾ ਸੀ ਤੈਨੂੰ ਮਾੜੀ ਕਹਿੰਨੇ ਨਾ ਚੰਗੀ ਕਹਿੰਨੇ ਆ ਤੂੰ ਜਿਹੜੇ ਬੰਦਿਆ ਦੇ ਮਗਰ ਲੱਗ ਕੇ ਸਾਨੂੰ ਮਾੜਾ ਚੰਗਾ ਬੋਲਦਾ ਨਾ ਸਾਡਾ ਫੋਨ ਤਾਂ ਤੂੰ ਚੱਕਦਾ ਨਹੀਂ ਨੰਬਰ ਬੰਦ ਕਰੀ ਬੈਠਾ ਠੀਕ ਹੈ ਕਿ ਤੇਰੇ ਜਲੰਧਰ ਚ ਤੇਰੇ ਇੱਥੇ ਆ ਕੇ ਜਿਹੜੇ ਜਿੰਦੇ ਵੱੜ ਸਾਡੇ ਬਾਰੇ ਜੋ ਗਲਤ ਬੋਲਾ ਅਸੀਂ ਕੰਪਲੇਟ ਦਵਾਂਗੇ ਤੇਰੇ ਇੱਥੇ ਆ ਕੇ ਮੁੜ ਕੇ ਸੀ ਤੇਰੀ ਮਿੰਨਤ ਨਹੀਂ ਸੁਣਨੀ ਇਹ ਇਹ ਗੱਲ ਤੂੰ ਰੱਖ ਲੈ ਜੇ ਸਪੈਸ਼ਲ ਮੈਂ ਜਲੰਧਰ ਵਾਲੇ ਨੂੰ ਕਹਿਣਾ ਉਹ ਜਿਹੜਾ ਜਲੰਧਰ ਵਾਲਾ ਪਤਾ ਨਹੀਂ ਕੀ ਨਾਮ ਆਉਂਦਾ ਠੀਕ ਹੈ ਨਾ ਜਿਹੜੇ ਪੁੱਠੀ ਜੀ ਟੋਪੀ ਲੈ ਲੈਂਦਾ ਕੰਨਾਂ 'ਚ ਨੱਥੀਆਂ ਪੁੱਠੀ ਜੀ ਟੋਪੀ ਠੀਕ ਹੈ ਨਾ ਸਪੈਸ਼ਲ ਉਹਦੇ ਵਾਸਤੇ ਆ ਬਾਈ ਜੇ ਤਾ ਤੂੰ ਆਪਣੀ ਸੌਖੀ ਰੋਟੀ ਖਾਨਾ ਠੀਕ ਹੈ ਕਿ ਨਹੀਂ ਖਾਲਾ ਜੇ ਤੇਰੇ ਕੋਲੇ ਵਾਧੂ ਪੈਸੇ ਹੈਗੇ ਆ ਤੇਰੇ ਚੂਨੇ ਲੜਦੇ ਆ ਤੂੰ ਕੋਈ ਅਦਾਲਤਾਂ ਦੇ ਚੱਕਰ ਕੱਟਨੇ ਆ ਤੂੰ ਜੇਲ੍ਹ 'ਚ ਜਾਣਾ ਜੇ ਤੂੰ ਪਰਚਾ ਝੱਲ ਸਕਦਾ ਫਿਰ ਤੂੰ ਆਪਦਾ ਤਿਆਰ ਰਹੀਂ ਫਿਰ ਤੂੰ ਆਪਣਾ ਤਿਆਰ ਰਹੀਂ ਫਿਰ ਅਸੀਂ ਆਪਦੇ ਸਿੰਘ 10 15 ਇਕੱਠੇ ਹੋ ਕੇ ਠੀਕ ਆ ਕਿ ਨਹੀਂ ਅਸੀਂ ਇੱਥੇ ਜਰੂਰ ਕੰਪਲੀਟ ਦਵਾਂਗੇ ਆਖੇ ਤੇਰੇ ਜਲੰਧਰ ਚ ਇਹ ਮੇਰੀ ਵੀਡੀਓ ਹੋਂ ਤੱਕ ਵੀ ਪਹੁੰਚਾ ਦਿਆ ਜੀ ਕਿਉਂਕਿ ਉਦੋਂ ਫੋਨ ਬੰਦਾ ਰਹਿੰਦੇ ਤਾਂ ਮੈਂ ਬੰਦਿਆਂ ਨੂੰ ਸਮਝਾ ਦੇਣਾ ਸੀ ਬਾਈ ਤੇਰਾ ਅਸੀਂ ਕੁਝ ਦੇਣਾ ਤੈਨੂੰ ਕੋਈ ਗਾਲ ਕੱਢੀ ਆ ਤੇਰੇ ਪਰਿਵਾਰ ਨੂੰ ਕਿਸੇ ਨੇ ਗਾਲ ਕੱਢੀ ਆ ਤੈਨੂੰ ਕਿਸੇ ਨੇ ਮੰਦਾ ਚੰਗਾ ਬੋਲਿਆ ਦੱਸ ਸਾਨੂੰ ਫਿਰ ਫਿਰ ਸਾਡੇ ਬਾਰੇ ਮਾੜਾ ਤੂੰ ਕਿਉਂ ਬੋਲਦਾ ਸਾਡੇ ਬਾਰੇ ਦੱਸੋ ਬੋਲ ਦੱਸ ਤੂੰ ਹੈ ਤੇਰੀ ਆਪ ਪੁੱਠੀ ਟੋਪੀ ਪਾਈ ਹੁੰਦੀ ਤੇਰੇ ਪੁੱਠੀ ਟੋਪੀ ਲੈ ਕੇ ਤੂੰ ਤੂੰ ਸਾਨੂੰ ਖੱਚਾ ਦੱਸੇ ਤੇ ਹੋਰ ਕੋ ਦੱਸੇ ਤੂੰ ਤੇ ਮੁੜ ਕੇ ਤੁਸੀਂ ਮਿੰਤਾ ਕੱਢਣ ਤੇ ਕਮੈਂਟ ਚ ਆਜੇ ਨਾ ਕਮੈਂਟ ਚ ਤੁਸੀਂ ਮਿੰਤਾ ਕੱਢਣ ਲੱਗ ਪਏ ਨੇ ਤੁਸੀਂ ਤਾਂ ਤੂੰ ਬੋਲਦਾ ਭਾਈ ਅਮਰਤਪਾਲ ਸਿੰਘ ਨੂੰ ਠੀਕ ਆ ਨਾ ਕਦੇ ਭਾਈ ਅਮਰਤਪਾਲ ਸਿੰਘ ਨੂੰ ਤੇਰੇ ਤੋਂ ਇੱਕ ਪਰਚਾ ਨਹੀਂ ਚੱਲੇ ਆਣਾ ਵੀਰਿਆ ਇੱਕ ਪਰਚਾ ਨਹੀਂ ਤੇਰੇ ਤੋਂ ਚੱਲੇ ਆ ਜਾਣਾ ਤੇ ਤੇਰਾ ਫੋਨ ਬੰਦ ਆਈ ਜਾਂਦਾ ਤੇਰਾ ਫੋਨ ਮੈਂ ਨੰਬਰ ਲਾ ਕੇ ਵੇਖਿਆ ਸੀ ਫੋਨ ਤੇਰੇ ਬੰਦ ਆਈ ਜਾਂਦਾ ਨੰਬਰ ਤੇਰਾ ਲੱਗ ਨਹੀਂ ਰਿਹਾ ਠੀਕ ਆ ਨਾ ਇੱਕ ਜਿੱਤੇ ਹੋਏ ਐਮਪੀ ਬਾਰੇ ਤੂੰ ਆਪ ਸ਼ਬਦ ਬੋਲਦਾ ਇਹ ਵੇਖ ਲੈ ਬਾਅਦ ਦੇ ਵਿੱਚ ਕਿਹੜੇ ਪਾਸੇ ਤੋਲਦੀ ਹੁੰਦੀ ਹੈ ਮਗਰ ਨਹੀਂ ਕਿਸੇ ਨੇ ਤੁਰਨਾ ਹਾਂ ਜਿਹੜੇ ਤੈਨੂੰ ਫੂਕ ਸ਼ਕਾਉਂਦੇ ਆ ਜਿਹੜੇ ਤੈਨੂੰ ਉਂਗਲਾ ਲਾਉਂਦੇ ਆ ਜਿਨ੍ਹਾਂ ਦੇ ਸਿਰ ਤੇ ਚੜ ਕੇ ਤੂੰ ਨੱਚਦਾ ਤੇਰੇ ਨਾਲ ਕਿਸੇ ਨੇ ਨਹੀਂ ਆਉਣਾ ਤੈਨੂੰ ਐਨੀ ਗੱਲ ਦੱਸਤੀ ਆ ਤੇਰੇ ਮਗਰ ਕਿਸੇ ਨੇ ਨਹੀਂ ਆਉਣਾ ਈ ਤੂੰ ਆਪਣਾ ਤੇ ਆਪਣਾ ਪਰਿਵਾਰ ਸੰਭਾਲ ਸੋਹਣੀ ਜ਼ਿੰਦਗੀ ਜਿਉਣਾ ਤੂੰ ਜ਼ਿੰਦਗੀ ਜਿਉ ਤੂੰ ਇਹ ਸਪੈਸ਼ਲ ਬੇਨਤੀ ਸੀ ਇਹ ਵੀ ਮੈਂ ਕਰਨੀ ਸੀ ਮੈਨੂੰ ਬਾਈ ਦਾ ਦਿਆਲੇ ਸਰਪੰਚ ਨੇ ਆ ਥੱਲੇ ਲਿਖਿਆ ਸੀ ਜਿਹੜਾ ਤੇ ਮੈਨੂੰ ਚਿੱਤ ਆ ਗਿਆ ਤਾਂ ਮੈਂ ਤਾਂ ਕਰਕੇ ਕਰਤੀ ਆ ਵੇਚ ਦੀ ਸਾਰੇ ਭਰਾ ਸ਼ੇਅਰ ਕਰ ਦਿਓ ਵੀਡੀਓ ਨੂੰ ਜਿਹੜੇ ਪਿਆਰ ਕਰਨ ਵਾਲੇ ਤੁਸੀਂ ਜਰੂਰ ਸ਼ੇਅਰ ਕਰ ਦਿਓ ਵੀਡੀਓ ਨੂੰ ਠੀਕ ਹੈ ਨਾ ਜਿਹੜਾ ਸਾਡੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦਾ ਜਿਹੜਾ ਸਾਡੇ ਅਣਖਾਂ ਦੀ ਗੱਲ ਕਰਦਾ ਸਾਡੀ ਨੌਜਵਾਨੀ ਨੂੰ ਚਟੇ ਰਗੇ ਇਹਨਾਂ ਵਿੱਚੋਂ ਕੱਟ ਕੱਟਣ ਦੀ ਗੱਲ ਕਰਦਾ ਜਿਹੜਾ ਬੰਦਾ ਅਸੀਂ ਉਹਦੇ ਵਿਰੋਧ ਚ ਹੋਈ ਹੋਏ ਫਿਰਦੇ ਆ ਦੱਸੋ ਲੱਖ ਦੀ ਲਾਹਤ ਸਾਡੇ ਉੱਤੇ ਹੈ ਜਾਂ ਅਸੀਂ ਸੱਚਮੁੱਚ ਦਿਲ ਦੇ ਵਿੱਚ ਇਹ ਤਾਂ ਰਿਹਾ ਵੀ ਡਿਬਰੂਗੜਾ ਵਾਲਾ ਖਤਮ ਹੋਣਾ ਚਾਹੀਦਾ ਜਿੱਦਨ ਡਿਬਰੂਗੜਾ ਵਾਲਾ ਹੋ ਗਿਆ ਨਾ ਕਿਤੇ ਵੀ ਅੱਗਾ ਪਿੱਛਾ ਹੋ ਗਿਆ ਸਭ ਨੇ ਤੁਰ ਜਾਣਾ ਇਸ ਤੋਂ ਤੂੰ ਮੁੜ ਕੇ ਮੁੜ ਕੇ ਫਿਰ ਦੂਜੇ ਪਾਸੇ ਹੋ ਜਾਓਗੇ ਤੁਸੀਂ ਅਸੀਂ ਮਾੜਾ ਕਿਰੋਂ ਆਖਿਆ ਸੀ ਅਸੀਂ ਕੀ ਆਖਿਆ ਸੀ ਅੱਜ ਤੱਕ ਜਿੰਨ ਕੋਈ ਆਖਿਆ ਹੀ ਨਹੀਂ ਸੀ ਅਸੀਂ ਤਾਂ ਮਾੜਾ ਕਿਹਾ ਹੀ ਨਹੀਂ ਸੀ ਮੁੜ ਕੇ ਸੰਸਕਾਰਾਂ ਤੋਂ ਤੁਰੇ ਫਿਰਦੇ ਹੁੰਨੇ ਦੋਗਲੇ ਹੋ ਤੁਸੀਂ ਮੁਰਕੇ ਬਰਸੀਆਂ ਤੇ ਤੁਰੇ ਫਿਰਦੇ ਹੁੰਨੇ ਆ ਤਾਂ ਜਿਉਂਦੇ ਨੂੰ ਤੁਸੀਂ ਟਿਕੰਨੀ ਦਿੰਦੇ ਬੰਦੇ ਨੂੰ ਨਾਲੇ ਇੱਕ ਗੱਲ ਹੋਰ ਆ ਅਗਲਾ ਜੇਲ੍ਹ ਚ ਬੈਠਾ ਬਰਾਬਰ ਸਿੰਘਾਂ ਦੇ ਨਾਲ ਹਾਂ ਬਰਾਬਰ ਸਿੰਘਾਂ ਦੇ ਨਾਲ ਜੇਲ੍ਹ ਚ ਬੈਠਾ ਹੋਇਆ ਕਿਤੇ ਛੱਡ ਕੇ ਨਹੀਂ ਭੱਜਿਆ ਇਹ ਨਹੀਂ ਵੀ ਨਾਲ ਦੇ ਸਿੰਘ ਅੰਦਰ ਕਰਾ ਤੇ ਆਪ ਭੱਜ ਗਿਆ ਫਿਰ ਤਾਂ ਗੱਲ ਹੁੰਦੀ ਆ ਵੀ ਸਿੰਘ ਫਸਾ ਦੇ ਆਪ ਭੱਜਿਆ ਅਮਰਿੰਦਰ ਸਿੰਘ ਰਦਾਵਾ ਜੀ ਮੈਂ ਨਹੀਂ ਕਿਸੇ ਨੂੰ ਇਹ ਬੰਦਾ ਪਹਿਲਾਂ ਆਂਦਾ ਸੀ ਉਹ ਖੇਤਾਂ ਦਾ ਡੱਡੂ ਖੇਤਾਂ 'ਚ ਲਾਈਵ ਹੁੰਦਾ ਦੱਸੋ ਖੇਤ ਮੇਰੇ ਆਪ ਦੇ ਮੋਟਰ ਮੇਰੀ ਆਪ ਦੀ ਲਾਈਵ ਮੈਂ ਹੁੰਨਾ ਹੈ ਢਿੱਡ ਭੀੜ ਅਗਲੇ ਤੇ ਹੁੰਦੀ ਆ ਦੱਸੋ ਦੱਸੋ ਜੇ ਮੈਂ ਕਿਸੇ ਨੂੰ ਪਹਿਲਾਂ ਕਿਹਾ ਸਬੂਤ ਲਿਆਓ ਰੱਖੋ ਸਬੂਤ ਸਾਹਮਣੇ ਬੀਤਖੇਲ ਸਿੰਘ ਨੇ ਇਹ ਗੱਲ ਆਖੀ ਹੋ ਕਿਸੇ ਨੂੰ ਆਖੀ ਹੋ ਤੂੰ ਕੋਠੇ ਤੇ ਚੜ ਕੇ ਲਾਈਵ ਹੁਣਾ ਕਿਤੇ ਹੁੰਨਾ ਠੀਕ ਹੈ ਨਾ ਜਦੋਂ ਬੰਦੇ ਇਹ ਬੰਦੇ ਜਦੋਂ ਹਟਦੇ ਨਹੀਂ ਇਹਾਂ ਦੇ ਵੀ ਨਹੀਂ ਅਸੀਂ ਐਂ ਚੱਲਾਂਗੇ ਮੈਂ ਆਖਾਂ ਚਲੋ ਆਪਾਂ ਕੀ ਲੈਣਾ ਆਪਾਂ ਕੀ ਲੈਣਾ ਛੱਡੋ ਪਰਾਂ ਮੈਂ ਇਸੇ ਗੱਲ ਤੇ ਰਿਆਂ ਪਰ ਹੁਣ ਮੈਂ ਪੂਰਾ ਇਹਨਾਂ ਦਾ ਸਕੰਜਾ ਕੱਸ ਕੇ ਰੱਖੂੰਗਾ ਹੁਣ ਨਹੀਂ ਮੈਂ ਪਿੱਛੇ ਹਟਦਾ ਹੁਣ ਕਰੋ ਕੀ ਕਿ ਤੁਸੀਂ ਕਰਦੇ ਹੋ ਜਿਹੜਾ ਬੰਦਾ ਇਹਨਾਂ ਦੇ ਇੱਕ ਵੀਡੀਓ ਪਾਉਂਦਾ ਇਹਨੇ ਨਾਲ ਅਸੀਂ ਥਾਣੇ ਚੱਲੇ ਆ ਅਸੀਂ ਕੰਪਲੀਟ ਕਰ ਦੇਣੀ ਆ ਅਸੀਂ ਉਹ ਕਰ ਦੇਣੀ ਆ ਤੁਸੀਂ ਜੋ ਮਰਜ਼ੀ ਗੰਦ ਭਾਂਕੋ ਤੁਸੀਂ ਜੋ ਮਰਜ਼ੀ ਕਰੋ ਤੁਹਾਨੂੰ ਸਾਰੀਆਂ ਖੁੱਲੀਆਂ ਛੋਟੀਆਂ ਆ ਸੁਖਦੀਪਰਾਮ ਗੜੀਆ ਕੀ ਹਾਲੀ ਤੇਰਾ ਠੀਕ ਹੈ ਜਿੰਨਾ ਚੱਕਰ ਜ਼ਿੰਦਗੀ ਹੈਗੀ ਵੀਰੋ ਠੀਕ ਹੈ ਕਿ ਨਹੀਂ ਅਣਖ ਨਾਲ ਜਿਉਵਾਂਗੇ ਮਰ ਜਾਣਾ ਪਤਾ ਨਹੀਂ ਕਿਦ ਦਿਨ ਹੂਕ ਨਿਕਲ ਜਾਣੀ ਆ ਠੀਕ ਹੈ ਕਿ ਨਹੀਂ ਜਿਉਣਾ ਅਣਖ ਨਾਲ ਆ ਕੋ ਚਾਰ ਦਿਨ ਜਾਦਤਾ ਕਰ ਲੂਗਾ ਕੋਈ ਠੀਕ ਹੈ ਕਿ ਨਹੀਂ ਹਾਂ ਬੱਸ ਮੈਂ ਅੱਜ ਤੱਕ ਕਿਸੇ ਨਾਲ ਪਹਿਲ ਕੀਤੀ ਹੋਵੇ ਇੱਕ ਬੰਦਾ ਹੱਥ ਖੜਾ ਕਰਕੇ ਕਰਤੇ ਮੈਂ ਕਿਸੇ ਦੇ ਪਹਿਲ ਕੀਤੀ ਹੋ ਵੀ ਮੈਂ ਕਿਸੇ ਨੂੰ ਮਾੜਾ ਬੋਲਿਆ ਹੋਵੇ ਦੱਸੋ ਇੱਕ ਬੰਦਾ ਵੀ ਹੱਥ ਖੜ ਕੇ ਪਰ ਜਦੋਂ ਅਗਲਾ ਬੋਲਦਾ ਫੇਰ ਨਹੀਂ ਬਈ ਹਾਂ ਫਿਰ ਮੈਂ ਦੋ ਰਤੀਆਂ ਉੱਤੋਂ ਦੀ ਹੁਣਾ ਫਿਰ ਸਾਨ ਠੱਠੇ ਵਾਲਾ ਵੈਰ ਮੈਂ ਪੂਰੇ ਹੀ ਪਗਾਉਣਾ ਹੁਣਾ ਹਰਨ ਧੀਰ ਸਿੰਘ ਰਠੌਰ ਧੀਰਾ ਵਗਜ ਖਾਲਸਾ ਵਿੱਚ ਫਤਿਹ ਫਿਰ ਸਾਨ ਠੱਠੇ ਵਾਲਾ ਵੈਰ ਮੈਂ ਪੂਰੇ ਹੀ ਪਗਾਉਣਾ ਹੁਣਾ ਫੇਰ ਨਹੀਂ ਮੈਂ ਪਿੱਛੇ ਹਟਿਆ ਠੀਕ ਆ ਕਿ ਨਹੀਂ ਫਿਰ ਤਾਂ ਜਿਵੇਂ ਸਿਆਣੇ ਨੇ ਕੋਠਿਆਂ ਤੇ ਚੜਾ ਦਿੱਤਾ ਕੋਠਿਆਂ ਤੇ ਚੜੇ ਫਿਰਦੇ ਸੀ ਨਾ ਕੋਠਿਆਂ ਦੇ ਫਿਰ ਮੈਨੂੰ ਆਖਦੇ ਨੇ ਵੀ ਮੇਰੇ ਐ ਐ ਬੋਲਦਾ ਤਕੇਲਾ ਕੋਠਿਆਂ ਤੇ ਚੜਾ ਦਿੰਦਾ ਮੈਂ ਤਾਂ ਕੋਠਿਆਂ ਤੇ ਲਾਈ ਫਿਰ ਲਾਈ ਵੀ ਕੋਠਿਆਂ ਦੇ ਉੱਤੇ ਹੁੰਦੇ ਚੜ ਚੜ ਕੇ ਹਾਂ ਠੀਕ ਹੈ ਨਾ ਫਿਰ ਲਾਈਵ ਕੋਠਿਆਂ ਤੋਂ ਹੁੰਦੇ ਉੱਤੇ ਚੜ ਚੜ ਕੇ ਕੋਠਿਆਂ ਦੇ ਅਸੀਂ ਐਡੇ ਬੇਸ਼ਰਮ ਬੰਦੇ ਤਾਂ ਹੈਗੇ ਨਹੀਂ ਅਸੀਂ ਐਡੇ ਘਟੀਆ ਬੰਦਾ ਤਾਂ ਮੈਂ ਹੈ ਨਹੀਂ ਐਡਾ ਬੇਅਣਖੀ ਤੇ ਜਮੀਰਾ ਬੰਦਾ ਮੈਂ ਹੈ ਨਹੀਂ ਵੀ ਸਾਡੇ ਭਾਈ ਸਾਹਿਬ ਨੂੰ ਕੋਈ ਬੰਦਾ ਅਪਸ਼ਬਦ ਇੰਨੇ ਬੋਲੇ ਅਸੀਂ ਚੁੱਪ ਕਰਕੇ ਮੂੰਹ ਧਾਰ ਕੇ ਬਹਿ ਜੀਏ ਮੈਂ ਇਹੋ ਜਿਹਾ ਤਾਂ ਹੈ ਹੀ ਨਹੀਂ ਵੀ ਮੈਂ ਜਮਾਂ ਚੁੱਪ ਕਰਕੇ ਸੌਂ ਜਾ ਵੀ ਚਲੋ ਕੋਈ ਨਹੀਂ ਇਹਨਾਂ ਨੂੰ ਬੋਲੀ ਜਾਣ ਦੋ ਹੈ ਠੋਕਮਾ ਜਵਾਬ ਦਊਗਾ ਤੇ ਕੋਠਿਓ ਤੇ ਚੜਾਉਂਗਾ ਇਹਨਾਂ ਨੂੰ ਮੈਂ ਲਾਈਵ ਹੋਣ ਵਾਸਤੇ ਇਹ ਘਰ ਦੇ ਵਿੱਚ ਲਾਈਵ ਨਹੀਂ ਹੁੰਦੇ ਆਪਣੇ ਆਜ ਕੋਠਿਆਂ ਤੇ ਹੋਣਗੇ ਲਾਈਵ ਮੈਂ ਅੱਜ ਤੱਕ ਜ਼ਿੰਦਗੀ ਦਾ ਮੇਰਾ ਸੂਲ ਆ ਮੈਂ ਕਿਸੇ ਬੰਦੇ ਨੂੰ ਮਾੜਾ ਨਹੀਂ ਬੋਲਦਾ ਪਹਿਲਾਂ ਮੈਂ ਮਾੜਾ ਨਹੀਂ ਕਿਸੇ ਨੂੰ ਬੋਲਦਾ ਪਰ ਜਦੋਂ ਬੰਦਾ ਪਹਿਲਾਂ ਲੱਗ ਪਿਆ ਮੈਨੂੰ ਮਾੜਾ ਬੋਲਣ ਠੀਕ ਹੈ ਕਿ ਨਹੀਂ ਫਿਰ ਮੈਂ ਦੂਜ ਮੈਂ ਛੱਡੀ ਨਹੀਂ ਫਿਰ ਮੈਂ ਫਿਰ ਸਾਂ ਠੱਠੇ ਵਾਲਾ ਵੈਰ ਪੂਰਾ ਹੀ ਰੱਖੀਦਾ ਫਿਰ ਹਾਂ ਪਹਿਲ ਕੀਤੀ ਨਹੀਂ ਦੂਜ ਛੱਡੀ ਨਹੀਂ ਹੈ ਨਾਲੇ ਗੱਲ ਸੁਣੋ ਜਿਹੜੇ ਬੰਦੇ ਨੇ ਆਪ ਤਾਂ ਮੇਰੀ ਸਨ ਗੱਲ ਆਖੇ ਮੈਂ ਮੰਨਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਮਫਲਾਣੇ ਨੂੰ ਮੰਨਦਾ ਮੈਂ ਠੀਕ ਆ ਮੰਨੋ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਾਰਿਆਂ ਦਾ ਸਾਂਝਾ ਵੀ ਮੰਨਣਾ ਚਾਹੀਦਾ ਮੈਂ ਨਹੀਂ ਕਿਸੇ ਨੂੰ ਦਾ ਵੀ ਨਾਮ ਮੰਨੂ ਫਿਰ ਤੂੰ ਗੁਰੂ ਗ੍ਰੰਥ ਸੇ ਤੁਸੀਂ ਕਿੰਨੀ ਕੁ ਗੱਲ ਮੰਨੀ ਆ ਦੱਸੋ ਪੰਜ ਕਕਾਰਾਂ ਦੇ ਧਾਰਨੀ ਆ